ਮੰਤਰੀ ਸਾਹਿਬ, ਜਿਹੜੀ ਕਾਰਪੋਰੇਸ਼ਨ ਚੋਣਾਂ ਨੇ, ਉਹਦਾ ਸਟੇਟਸ ਕੀ ਹੈ? ਸਰਕਾਰ ਕਿੰਨੀ ਕੁ ਤਿਆਰੀ 'ਚ ਹੈ?
ਇਹ ਦੇਖੋ, ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਸੁਨੇਹਾ ਲੱਗ ਗਿਆ ਸਾਨੂੰ ਤੇ ਅਸੀਂ ਤਕਰੀਬਨ ਦਸੰਬਰ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਤੱਕ ਅਸੀਂ ਆਪਾਂ ਸਾਰਾ ਪ੍ਰੋਸੈਸ ਜੋ ਵੀ ਹੈਗਾ ਅਸੀਂ ਕੰਪਲੀਟ ਕਰਵਾ ਲਾਂਗੇ ਜੀ।
ਮੰਤਰੀ ਸਾਹਿਬ, ਜੇ ਕਪੂਰਥਲੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਹਲਕਾ ਔਰ ਕਮੀ ਖਲ ਰਹੀ ਆ, ਖੇਮਿਆਂ ਚ ਵੰਡੀ ਪਈ ਪਾਰਟੀ ਔਰ ਪਰੇਸ਼ਾਨੀ ਵੀ ਆ ਰਹੀ ਲੋਕਾਂ ਨੂੰ।
ਹਲਕਾ ਇੰਚਾਰਜ ਕਿਉਂ ਨਹੀਂ ਲਗਾਇਆ ਜਾ ਰਿਹਾ? ਕੀ ਕਾਰਨ ਕੀ ਹੈ?
ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਸਾਨੂੰ ਜਦੋਂ ਅਸੀਂ ਆਏ ਇੱਥੇ ਕਪੂਰਥਲਾ ਆਏ ਸੀ, ਸੁਲਤਾਨਪੁਰ ਲੋਧੀ ਸਾਹਿਬ ਅਸੀਂ ਗਏ ਸੀ ਆਪਾਂ, ਤੇ ਉਦੋਂ ਸਾਨੂੰ ਸੁਨੇਹਾ ਲੱਗਿਆ ਤੇ ਅਸੀਂ ਪਾਰਟੀ ਜਿਹੜੇ ਸੰਗਠਨ ਦੇ ਇੰਚਾਰਜ ਹੈਗੇ, ਅਸੀਂ ਸੁਨੇਹਾ ਲਾਤਾ, ਕਿਉਂਕਿ ਜ਼ਰੂਰੀ ਹੈ ਹਲਕੇ ਦੀ ਨੁਮਾਇੰਦਗੀ ਦੇਣੀ ਤੇ ਕਿਉਂਕਿ ਕਾਫੀ ਪ੍ਰੋਬਲਮਸ ਹੁੰਦੀ, ਦਿੱਕਤਾਂ ਹੁੰਦੀਆਂ, ਸੰਗਠਨ ਜਿੰਨਾ ਚਿਰ ਨਹੀਂ ਕਾਇਮ ਰਹੇਗਾ ਤੇ ਜੇ ਕੋ ਅਸੀਂ ਆਪਣੀ ਬਾਂਹ ਜਿਹਦੀ ਆਪਾਂ ਬਾਂਹ ਫੜ ਸਕੀਏ ਤੇ ਹਲਕੇ ਦੇ ਆਪਾਂ ਕੰਮ ਕਰਾ ਸਕੀਏ, ਉਹ ਜਲਦ ਅਸੀਂ ਆਪਾਂ ਅਨਾਉਂਸ ਕਰਵਾ
ਨਹੀਂ ਲੱਗਦਾ ਕਿ ਪਾਰਟੀ ਆਧਾਰ ਬਣਾ ਪਾਉਂਗੀ ਐਤਕੀ, ਜਿਹੜੇ ਕਿ ਬਿਨਾਂ ਹਲਕਾ ਇੰਚਾਰਜ ਤੋਂ ਕਪੂਰਥਲਾ ਦੇ ਵਿੱਚ ਆਮ ਪਾਰਟੀ ਦਾ?
ਨਹੀਂ, ਤੁਸੀਂ ਫਿਕਰ ਨਾ ਕਰੋ, ਸਰਕਾਰ ਉੱਪਰ ਲੈਵਲ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਜਲਦੀ ਅਸੀਂ ਹਲਕਾ ਇੰਚਾਰਜ ਲਾ ਕੇ ਅਸੀਂ ਆਪਾਂ ਸਭ ਸੰਗਠਨ ਇਕੱਠੇ ਕਰਕੇ ਇੱਕ ਵਧੀਆ ਟੀਮ ਬਣਾ ਕੇ ਅਸੀਂ ਕੰਮ ਕਰਾਂਗੇ।
ਸਰ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹੀ ਇੱਕ ਇਹੋ ਜਿਹੀ ਸਰਕਾਰ ਹੈ ਜਿਹਨੇ ਜੂਨ ਦੇ ਵਿੱਚ ਰਾਈਟ ਟੂ ਵਾਕ ਦਾ ਜਿਹੜਾ ਐਕਟ ਇੰਪਲੀਮੈਂਟ ਕੀਤਾ ਸੀਗਾ। ਤੁਸੀਂ ਲੋਕਲ ਬੋਡੀ ਮੰਤਰੀ ਹੋ, ਇਹ 90% ਤੁਹਾਡੇ ਤੇ ਮੁਨਹਸਰ ਕਰਦਾ। ਪਰ ਅੱਜ ਵੀ ਪੰਜਾਬ ਦੇ ਸ਼ਹਿਰਾਂ ਦੇ ਵਿੱਚ, ਕਾਰਪੋਰੇਸ਼ਨਾਂ 'ਚ, ਨਗਰ ਨਿਗਮਾਂ ਦੇ ਵਿੱਚ ਰਾਈਟ ਟੂ ਵਾਕ ਇੰਪਲੀਮੈਂਟ ਨਹੀਂ ਹੋਇਆ। ਲੋਕਾਂ ਨੂੰ ਤੁਰਨ 'ਚ ਦਿੱਕਤ ਹੋ ਰਹੀ ਆ, ਪਰੇਸ਼ਾਨੀਆਂ ਹੋ ਰਹੀਆਂ ਨੇ, ਰਸਤੇ ਜਿਹੜੇ ਨੇ ਕਬਜ਼ਿਆਂ ਦੇ ਵਿੱਚ ਨੇ। ਕੀ ਕਹਿੰਦੇ ਹੋ ਐਜ਼ ਅ ਲੋਕਲ ਬੋਡੀ ਮੰਤਰੀ?
ਮੈਂ ਤੁਹਾਡਾ ਧੰਨਵਾਦ, ਤੁਸੀਂ ਸਾਡੇ ਧਿਆਨ 'ਚ ਇਹ ਮਸਲਾ ਲਿਆਂਦਾ। ਮੈਂ ਜ਼ਰੂਰ ਇਸ ਲੈਵਲ ਤੇ ਅਸੀਂ ਆਪਣੀ ਜਿਹੜੀ ਹਾਈ ਲੈਵਲ ਸਾਡੀ ਟੀਮ ਹੈ, ਕਮੇਟੀ ਹੈਗੀ, ਆਪਾਂ ਜਿਹੜੇ ਸਾਡੇ ਅਫਸਰ ਸਾਹਿਬਾਨ ਨਾਲ ਗੱਲ ਕਰਕੇ ਅਸੀਂ ਆਪਾਂ ਇਹ ਤੇ ਕਿੰਨੀ ਜਲਦੀ ਆਪਾਂ ਇਹਨੂੰ ਇੰਪਲੀਮੈਂਟ ਕਰਾ ਸਕਦੇ, ਅਸੀਂ ਆਪਾਂ ਕਰਾਂਗੇ ਤੇ ਇਹਨੂੰ ਆਪਾਂ ਜ਼ਰੂਰ ਕਰਾਂਗੇ ਜੀ।
ਮੰਤਰੀ ਸਾਹਿਬ, ਇਹ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ 3 ਸਾਲਾਂ ਸਪੀਡ ਥੋੜੀ ਸਲੋ ਰਹੀ ਇਸ ਡਿਪਾਰਟਮੈਂਟ ਦੀ, ਸਮਾਰਟ ਸਿਟੀ ਦੇ ਪ੍ਰੋਜੈਕਟ ਹਜੇ ਤੱਕ ਵੀ ਪਾਈਪਲਾਈਨ 'ਚ ਹੀ ਨੇ, ਤਾਂ ਕੀ ਦਰੁਸਤੀ ਹੋ ਰਹੀ ਹੈ?
ਸਾਡੇ ਨਾਲ ਸੰਤ ਬਾਬਾ ਸੀਚੇਵਾਲ ਸਾਹਿਬ ਜੀ ਨੇ, ਇਹ ਉੱਥੋਂ ਦੇ ਹੀ ਸਾਰਾ ਦੇਖ ਰੇਖ ਵੀ ਸੀ ਤੇ ਜਦੋਂ ਦਾ ਅਸੀਂ ਚਾਰਜ ਸੰਭਾਲਿਆ ਸੀ ਤਾਂ ਤਕਰੀਬਨ ਚਾਰ ਕੁ ਵਾਰੀ ਮੈਂ ਖਿਆਲ ਅਸੀਂ ਉੱਥੇ ਦੌਰਾ ਕਰ ਲਿਆ ਹੈਗਾ। ਬਾਕੀ ਥੋੜਾ ਪੇਸ ਜਿਹੜੀ ਹੈਗੀ ਸਲੋ ਹੈਗੀ ਆ ਤੇ ਸਮਾਂ ਵੀ ਖਤਮ ਹੋ ਰਿਹਾ ਸੀ। ਮੈਂ ਬਾਬਾ ਜੀ ਨਾਲ ਵੀ ਗੱਲ ਕੀਤੀ, ਅਸੀਂ ਜਿਹੜੇ ਸਾਡੇ ਯੂਨੀਅਨ ਮਿਨਿਸਟਰ ਖੱਟਰ ਸਾਹਿਬ ਹੈਗੇ ਲੋਕਲ ਬੋਡੀਜ਼, ਅਰਬਨ ਬੋਡੀਜ਼ ਦੇ, ਤੇ ਉਹਨਾਂ ਨੂੰ ਵੀ ਉਹ ਪਿੱਛੇ ਜੇ 10 ਕੁ ਦਿਨ ਪਹਿਲਾਂ ਮੀਟਿੰਗ ਹੋਈ ਸੀ ਚੰਡੀਗੜ੍ਹ ਸਾਡੇ, ਤੇ ਅਸੀਂ ਮੰਗ ਕੀਤੀ ਕਿ ਸਾਨੂੰ ਥੋੜਾ ਸਮਾਂ ਵਧਾ ਦਿੱਤਾ ਜਾਵੇ ਤੇ ਉਹ ਐਗਰੀ ਵੀ ਕਰ ਗਏ ਆ ਕਿ ਜਿਹੜੇ ਰਹਿੰਦੇ ਪ੍ਰੋਜੈਕਟ ਹੈਗੇ ਅਸੀਂ ਆਪਾਂ ਉਸ ਸਮੇਂ ਦੇ ਅੰਦਰ ਅਸੀਂ ਪੂਰੇ ਕਰ ਸਕਾਂਗੇ। ਤੇ ਇੱਕ ਸਟੇਡੀਅਮ ਦਾ ਵੀ ਪ੍ਰੋਜੈਕਟ ਕਾਫੀ ਵੱਡਾ ਹੈਗਾ, ਉਹ ਸਾਡੇ ਧਿਆਨ 'ਚ ਅਸੀਂ ਆਪਾਂ ਜ਼ਰੂਰ ਆਪਾਂ, ਕਿਉਂਕਿ ਇਹ ਹੋਲੀ ਸਿਟੀ ਹੈ, ਗੁਰੂ ਨਾਨਕ ਦੀ ਧਰਤੀ ਹੈਗੀ ਹੈ ਤੇ ਸਾਡਾ ਕਰਮ ਫਰਜ਼ ਧਰਮ ਹੈਗਾ ਕਿ ਅਸੀਂ ਆਪਾਂ ਧਰਤੀ, ਗੁਰੂ ਨਾਨਕ ਧਰਤੀ ਨੂੰ ਅਸੀਂ ਆਪਾਂ ਜਿਹੜੇ ਪ੍ਰੋਜੈਕਟ ਪੂਰੇ ਕਰੀਏ ਆਪਾਂ।
ਸਿਆਸਤ ਦੀ ਗੱਲ ਕਰਦੇ ਹਾਂ, ਸੂਬੇ 'ਚ ਬਾਈ ਇਲੈਕਸ਼ਨਸ ਨੇ।
ਜੀ।
ਸ਼੍ਰੋਮਣੀ ਅਕਾਲੀ ਦਲ ਨੇ ਬਰਨਾਲਿਓਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਸਮਰਥਨ ਦੇ ਦਿੱਤਾ। ਕਿਹੋ ਜਿਹਾ ਇਹ ਪਰਿਵਰਤਨ ਹੈ, ਕੀ ਮੰਨਦੇ ਹੋ?
ਚਲੋ, ਅਸੀਂ ਆਪਣੀ ਗੱਲ ਕਰਾਂਗੇ, ਆਪਣੀ ਸਰਕਾਰ ਦੀ ਗੱਲ ਕਰਾਂਗੇ, ਆਪਣੀ ਪਾਰਟੀ ਦੀ ਗੱਲ ਕਰਾਂਗੇ, ਤਾਂ ਸਾਨੂੰ ਪੂਰਾ ਯਕੀਨ ਆ, ਮਾਣ ਆ ਪੰਜਾਬ ਦੇ ਲੋਕਾਂ ਤੇ ਕਿ ਉਹ ਚਾਰ ਉਹ ਛੱਡੋ,
ਇਹ ਅਕਾਲੀ ਦਲ ਕਮਜ਼ੋਰ ਹੋ ਰਿਹਾ ਇਹਦੇ ਨਾਲ?
ਸਰ, ਚਰਨਜੀਤ ਸਿੰਘ ਚੰਨੀ ਚਰਨਜੀਤ ਸਿੰਘ ਚੰਨੀ ਨੂੰ ਮਹਿਲਾ ਆਯੋਗ ਨੇ ਨੋਟਿਸ ਦਿੱਤਾ, ਉਹਨਾਂ ਨੇ ਮਹਿਲਾਵਾਂ ਬਾਰੇ ਗਲਤ ਟਿੱਪਣੀ ਕੀਤੀ ਸੀ, ਉਹਦੇ ਬਾਰੇ ਕੀ ਕਹੋਗੇ ਕਿ ਉਹਨਾਂ ਦੀ ਸੋਚ ਦੇ ਬਾਰੇ ਕੀ ਕਹੋਗੇ?
ਅਸੀਂ ਚਾਰੋਂ ਚਾਰਾਂ ਸੀਟਾਂ ਜਿੱਤਾਂਗੇ ਆਪਾਂ ਜੀ। ਜੀ, ਉਹ ਕੰਪਲੇਂਟ ਹੋਈ ਆ ਵਿਮਨ ਕਮਿਸ਼ਨ ਵਿੱਚ ਤੇ ਚਲੋ ਕਮਿਸ਼ਨ ਦਾ ਫੈਸਲਾ ਹੈਗਾ, ਜੋ ਉਹਨਾਂ ਨੇ ਕਿਹਾ, ਉਹਨਾਂ ਦੀ ਆਪਣੀ ਸੋਚ ਆ, ਆਪਣੀ ਬੋਲੀ ਉਹਨਾਂ ਦੀ, ਪਰ ਜੋ ਵੀ ਸਾਨੂੰ ਉਮੀਦ ਆ ਕਿ ਵਿਮਨ ਕਮਿਸ਼ਨ ਤੇ ਉਹ ਜੋ ਵੀ ਫੈਸਲਾ ਸੁਣਾਉਣਗੇ, ਉਹ ਸਹੀ ਸੁਣਾਉਣਗੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.